ਸਤ ਸ੍ਰੀ ਅਕਾਲ ਡੀ5 ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਰਮਿੰਦਰ ਸੰਧੂ ਸਵਾਗਤ ਕਰਦਾ ਹਾਂ ਗਰਮੀਆਂ ਆ ਰਹੀਆਂ ਨੇ ਤੇ ਗਰਮੀਆਂ ਦੇ ਵਿੱਚ ਸਿਹਤਮੰਦ ਰਹਿਣਾ ਪੋਟਾ ਜ਼ਿਆਦਾ ਜ਼ਰੂਰੀ ਬਣ ਜਾਂਦਾ ਹੈ ਕਿਉਂਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਬਦਲਾਅ ਹੁੰਦਾ ਹੈ ਮੌਸਮ ਤੁਹਾਡੇ ਸਰੀਰ ਦੇ ਉੱਤੇ ਵੀ ਸਿੱਧਾ ਅਸਰ ਕਰਦਾ ਹੈ ਤਾਂ ਗਰਮੀ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਸਿਹਤਮੰਦ ਰੱਖਣਾ ਹੈ ਖਾਸ ਕਰ ਤੁਹਾਡੇ ਚਿਹਰੇ ਦੀ ਸੰਭਾਲ ਕਿਵੇਂ ਕਰਨੀ ਹੈ ਸਰੀਰ ਦੇ ਅੰਗਾਂ ਦੀ ਸੰਭਾਲ ਕਿਵੇਂ ਕਰਨੀ ਹੈ ਤੇ ਅੰਦਰੂਨੀ ਜਿਹੜੀ ਸ਼ਕਤੀ ਹੈ ਉਹ ਗਰਮੀ ਦੇ ਵਿੱਚ ਕਿਹੋ ਜਿਹੀ ਹੋਣੀ ਚਾਹੀਦੀ ਹੈ ਇਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ ਮੇਰੇ ਨਾਲ ਮੌਜੂਦ ਨੇ ਵਰਦਾਨ ਆਯੁਰਵੈਦਿਕ ਸੈਂਟਰ ਦੇ ਐਮ ਡੀ ਮਿਸਟਰ ਸੁਭਾਸ਼ ਗੋਇਲ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ ਸਤ ਸਵਾਗਤ ਹੈ ਜੀ ਜੀ ਤਰਮਿੰਦਰ ਜੀ ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਆਦਾ ਜੀ ਗੁਲ ਸਾਹਿਬ ਹਰ ਮੌਸਮ ਦਾ ਆਪਣਾ ਹੀ ਆਨੰਦ ਹੁੰਦਾ ਹੈ ਜੀ ਬਰਸਾਤਾ ਹੋਣਾ ਤਾਂ ਬੰਦਾ ਉਸੇ ਹਿਸਾਬ ਦੇ ਨਾਲ ਇੰਜੋਏ ਕਰਦਾ ਜੇਕਰ ਗਰਮੀਆਂ ਆ ਗਈਆਂ ਤਾਂ ਗਰਮੀ ਵੀ ਹੈ ਨਾਲ ਏਸੀ ਵੀ ਨੇ ਤੇ ਨਾਲ ਪੱਖੇ ਵੀ ਚੱਲਦੇ ਨੇ ਤਾਂ ਉਹਦਾ ਵੀ ਆਪਣਾ ਇੱਕ ਵੱਖਰਾ ਹੀ ਤਰੀਕਾ ਬਣ ਜਾਂਦਾ ਹੈ ਮਤਲਬ ਹਰ ਮੌਸਮ ਜੇਕਰ ਅਸੀਂ ਇਨਸਾਨੀ ਜਾਮੇ ਦੇ ਵਿੱਚ ਆਏ ਹਾਂ ਤਾਂ ਸਾਨੂੰ ਦੇਖਣਾ ਹੀ ਪੈਣਾ ਹੈ ਪਰ ਮੌਸਮ ਦੇ ਮੁਤਾਬਕ ਸਾਮ ਸੰਭਾਲ ਸਰੀਰ ਦੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ ਇੱਕ ਤਾਂ ਪਹਿਲਾਂ ਇਹ ਕਿ ਅੰਦਰੂਨੀ ਤੌਰ ਦੇ ਉੱਤੇ ਅਸੀਂ ਗਰਮੀਆਂ ਦੇ ਵਿੱਚ ਆਪਣੇ ਆਪ ਨੂੰ ਫਿੱਟ ਕਿਵੇਂ ਰੱਖ ਸਕਦੇ ਹਾਂ ਤੇ ਫਿਰ ਜਿਹੜਾ ਬਾਹਰੀ ਤੌਰ ਦੇ ਉੱਤੇ ਆ ਉਹਦੀ ਵੀ ਗੱਲ ਕਰਾਂਗੇ ਪਹਿਲਾਂ ਅੰਦਰੂਨੀ ਤੌਰ ਦੇ ਉੱਤੇ ਫਿਟਨੈਸ ਦਾ ਰਾਜ਼ ਦੱਸ ਦਿਓ ਜੀ ਦੇਖੋ ਜਿਹੜਾ ਅੰਦਰੂਨੀ ਤੌਰ ਤੇ ਲੋਕੀ ਚਾਹੁੰਦੇ ਆ ਵੀ ਗਰਮੀਆਂ ਆ ਗਈਆਂ ਕੁਝ ਵਧੀਆ ਕਹਾਣੀ ਬਣ ਚੇ ਤਾਂ ਪਹਿਲੀ ਗੱਲ ਤਾਂ ਮੈਂ ਕਹਣਾ ਉਹਨਾਂ ਕਿ ਮਿੱਠਾ ਪਾਣ ਜਰੂਰ ਖਾਇਆ ਕਰੋ ਪਾਣ ਜਿਹੜਾ ਹੈਗਾ ਪੱਤਾ ਉਹਦੀ ਤਸਵੀਰ ਬੜੀ ਗਰਪ ਹੈ ਪਰ ਜਦੋਂ ਤੇ ਗੁਲਕੰਦ ਲੱਗਦੀ ਆ ਇਹ ਕਮਾਲ ਕਰਦਾ ਹੈ ਹੂੰ ਉਹਦੇ ਤੇ ਹਲਕਾ ਜਿਹਾ ਚੂਨਾ ਲਾਓ ਤੇ ਨਾਲ ਉਹਦੇ ਤੇ ਇੱਕ ਦੋ ਇਲਾਇਚੀਆਂ ਪਾ ਲਓ ਇੱਕ ਅੰਦੀ ਹੋਰ ਉਹਦੇ ਚ ਸੌਂਫ ਸੂੰ ਪਾ ਲਓ ਤੇ ਗੁਲਗੰਦ ਪਾ ਲਓ ਮਨ ਨੂੰ ਪਾਣ ਨੂੰ ਇਹ ਇੱਕ ਰਸਗੁੱਲਾ ਬਣਾ ਕੇ ਖਾਓ ਹੂੰ ਉਹਨੂੰ ਮੂੰਹ ਚ ਪਾ ਕੇ ਹੌਲੀ ਹੌਲੀ ਚਬਾ ਕੇ ਖਾਓ ਮੇਰੀ ਗੱਲ ਤੇ ਤੁਸੀਂ ਇਹ ਉਦੋਂ ਯਕੀਨ ਕਰੋਗੇ ਜਦੋਂ ਤੁਸੀਂ ਇਸ ਚੀਜ਼ ਦਾ ਅਨੁਭਵ ਕਰੋਗੇ ਜੇ ਤਾਂ ਤੁਸੀਂ ਜਾ ਕੇ ਬਾਜ਼ਾਰ ਚ ਲੈ ਲਿਆ ਪਾਣ ਬਣਿਆ ਹੋਇਆ ਫਿਰ ਤਾਂ ਨਹੀਂ ਮੈਂ ਕੁਝ ਕਹਿ ਸਕਦਾ ਤੁਹਾਡਾ ਕੀ ਆ ਹੂੰ ਜੇ ਤੁਸੀਂ ਘਰੇ ਪਾਣ ਲੈਨੇ ਹੋ ਪੱਤਾ ਸਾਫ ਪਾਣ ਦਾ ਪੱਤਾ ਉਹਨੂੰ ਅੱਗੋਂ ਕੱਟ ਦੋ ਉਹਨੂੰ ਪਿੱਛੋਂ ਕੱਟ ਦੋ ਗੱਬੇ ਪੱਤਾ ਯੂ ਤੇ ਉਹ ਜਿਹੜਾ ਅੱਗੋਂ ਕੱਟਣਾ ਤੇ ਪਿੱਛੋਂ ਕੱਟਣਾ ਇੱਕ ਬੜਾ ਰਾਜ ਹੈ ਤੇ ਕਦੇ ਫੇਰ ਗੱਲ ਕਰਾਂਗੇ ਜੇ ਜਦੋਂ ਖੋਲਾਂਗੇ ਖੁਲਾਸਾ ਤੁਹਾਡਾ ਮੂੰਹ ਕਿਹੜੇ ਰਹਿਣ ਵਿੱਚ ਹੈ ਵਾਕਈ ਐਵੀਂ ਹੈ ਇਹ ਦੇਖਦਾ ਤੇ ਉਹਨੂੰ ਕੱਟ ਕੇ ਉਹਦੇ ਵਿੱਚ ਜਿਹੜਾ ਹੈਗਾ ਚੂਨਾ ਲਾਉਣਾ ਬਹੁਤ ਥੋੜਾ ਜਿਹਾ ਮਤਲਬ ਕਿ ਤੁਸੀਂ ਕੋਸ਼ਿਸ਼ ਕਰੋ ਵੀ ਕਣਕ ਦੇ ਦਾਣੇ ਜਿੰਨਾ ਚੂਨਾ ਉਚ ਰਗੜ ਕੇ ਹੂੰ ਉਸ ਤੋਂ ਬਾਅਦ ਉਹਦੇ ਵਿੱਚ ਥੋੜੀ ਜੀ ਪਾ ਲਓ ਸੌਫ ਥੋੜੇ ਜਿਹਾ ਪਾ ਲਓ ਜੀਰਾ ਥੋੜੇ ਜਿਹਾ ਪਾ ਲਓ ਅਜਮੈਨ ਆਪਣਾ ਪੈਟਰਨ ਉਸਕਾ ਹੈ ਹੈਨਾ ਇਹ ਪਾ ਕੇ ਤੇ ਜੇ ਹੋ ਸਕੇ ਤਾਂ ਵਿੱਚ ਜੇ ਕਲੌਂਜੀ ਮੇਥੀ ਰਾਤ ਨੂੰ ਭਿਓ ਕੇ ਰੱਖੀ ਹੋਵੇ ਉਹ ਪਾ ਲਓ 10-10 ਕ ਦਾਣੇ ਫਿਰ ਉਹਦੇ ਵਿੱਚ ਗੁਲਕੰਦ ਪਾਓ ਹਮ ਗੁਲਕੰਦ ਜਿਹੜੀ ਆ ਪਰਵਾਲ ਪਿਸਤੀ ਵਾਲੀ ਹੋਣੀ ਚਾਹੀਦੀ ਆ ਉਧਰੋਂ ਮਿਲੂਗੀ ਨਹੀਂ ਤਾਂ ਜਦੋਂ ਮੇਰੇ ਕੋਲੇ ਆਉਂਦੇ ਉਹ ਲੈ ਕੇ ਜਾਇਓ ਸਪੈਸ਼ਲ ਬਾਜ਼ਾਰ ਚ ਤਾਂ ਇਹ بسਹੀਂ ਮਿਲ ਜਾਂਦੀ ਆ ਜੋ ਚੀਨੀ ਉਹ ਚੀਨੀ ਹੁੰਦੀ ਫਿਰ ਜੇ ਤੁਸੀਂ ਮੇਰੇ ਕੋਲ ਆਓਗੇ ਤਾਂ ਪਤਾ ਲੱਗੂਗਾ ਕੀ ਕੀ ਦੇ ਰਿਹਾ ਕੋਲ ਸਭ ਤੁਹਾਨੂੰ ਕਿਉਂਕਿ ਮੈਂ ਹਮੇਸ਼ਾ ਪੈਰੋਟੀ ਤੇ ਵਿਸ਼ਵਾਸ ਕਰਦਾ ਉਹਦਾ ਪਾਨ ਬਣਾ ਕੇ ਰਸਗੁੱਲਾ ਬਣਾ ਕੇ ਖਾਓ ਚੂਸ ਚੂਸ ਕੇ ਖਾਓ ਟੇਸਟ ਬਣਾ ਕੇ ਖਾਓ ਤੁਸੀਂ ਜਿੰਨੀ ਮਰਜ਼ੀ ਗਰਮੀ ਅੱਛਾ ਉਸ ਤੋਂ ਬਾਅਦ ਜੇ ਮਾੜਾ ਮੋਟਾ ਦਮ ਰੱਖਦੇ ਹੋ ਸਰੀਰ 'ਚ ਬਈ ਮੈਂ ਤਾਂ ਹਲਕਾ ਕੇ ਗੱਲ ਦਾ ਰੱਖਦਾ ਕਿਉਂਕਿ ਇਹ ਚੀਜ਼ ਜਿਹੜੀ ਆ ਜਿਵੇਂ ਨਾ ਤੁਸੀਂ ਮੰਨ ਲਓ ਗੱਡੀ 'ਚ ਬੈਠੇ ਹੋ ਥੋੜਾ ਜੀ ਨਹੀਂ ਕਰਦਾ ਬਾਹਰ ਨਿਕਲ ਲਓ ਪਰ ਫਿਰ ਵੀ ਤੁਸੀਂ ਧੁੱਪ 'ਚ 15 ਮਿੰਟ ਲਾਓ ਹਮ ਇਹ ਜੀ ਗਰਮੀ ਲੂ ਪੈਂਦੀ ਅੱਗ ਪੈਂਦੀ ਧੁੱਪ ਦੇ ਵਿੱਚ 15 ਮਿੰਟ ਜੇ ਧੁੱਪੇ ਨਹੀਂ ਬਹਿ ਸਕਦੇ ਤਾਂ ਧੁੱਪ ਦੇ ਨੇੜੇ ਜਿਹੜਾ ਪੇੜਾ ਉਹਦੀ ਛਾਂ ਚ ਬਹਿ ਜਾਓ ਹਮ ਮਤਲਬ ਉਹ ਗਰਮੈਸ਼ ਲੈਣੀ ਆ ਤਰਵਿੰਦਰ ਜੀ ਜਿਹੜਾ ਉਹ ਚ ਮੁਰਕਾ ਲੈ ਲਿਆ ਦਾ ਹਮ ਜੀਵਨ ਮੈਨ ਲੈਣਾ ਕਦੇ ਕਦੇ ਮਤਲਬ ਕਿ ਕਦੇ ਕਦੇ ਕੀ ਮੈਨੂੰ ਹਫ਼ਤੇ ਚ ਦੋ ਤਿੰਨ ਵਾਰੀ ਮੌਕਾ ਮਿਲ ਜਾਂਦਾ ਹੈ ਮੁਰਕਾ ਲੈਣ ਦਾ ਗਰਮੀ ਹੋਵੇ ਜ਼ਿਆਲ ਹੋਵੇ ਉਹ ਧੁੱਪੇ ਬਹਿ ਜਾਣਾ ਜਿਵੇਂ ਸ਼ੈਲਾਂ ਦੀ ਧੁੱਪੇ ਵਾਂਗਰ ਰਜਾਈ ਲੈ ਲੈਣੀ ਉੱਤੇ ਮੁੜਕਾ ਲੈ ਲੈਣਾ ਗਰਮੀਆਂ ਦੇ ਵਿੱਚ ਤਾਂ ਉਹੀ ਪੈ ਜਾਓ ਤੁਸੀਂ ਧੁੱਪ ਦੇ ਵਿੱਚ 5 ਮਿੰਟ 10 ਮਿੰਟ ਉੱਤੇ ਕੱਪੜਾ ਚਾਦਰ ਜੀ ਲੈ ਕੇ ਤਾਂ ਕਮਾਲ ਦਾ ਨਜ਼ਾਰਾ ਔਰ ਉਦੋਂ ਵਾ ਗਰਮੀ ਨੇੜੇ ਨਹੀਂ ਆਉਂਦੀ ਹੂੰ ਔਰ ਗਰਮੀ ਲੱਗਦੀ ਉਹਨੂੰ ਹੈ ਜਿਹੜਾ ਏਸੀ ਕਾਰ ਚੋਂ ਨਿਕਲਦਾ ਹੂੰ ਏਸੀ ਦਫ਼ਤਰ 'ਚ ਬੜ ਜਾਂਦਾ ਏਸੀ ਦਫ਼ਤਰ 'ਚੋਂ ਨਿਕਲਦਾ ਅੱਗੇ ਮਿਲਣ ਵਾਲਿਆਂ ਕੋਲੇ ਵੀ ਏਸੀ ਦਫ਼ਤਰਾਂ 'ਚ ਜਾਂਦਾ ਉਹਨੂੰ ਮਤਲਬ ਲੱਗਦੀ ਉਹ ਨਹੀਂ ਤਕਤੀ ਵਾ ਹੂੰ ਜੇ ਲੱਗੇ ਤਾਂ ਪਤਾ ਲੱਗੇ ਸ਼ਰੀਰ ਕਿਉਂਕਿ ਸਾਡੇ ਸਾਨੂੰ ਰੱਬ ਕਿਉਂ ਦਿੰਦਾ ਹੈ ਮੌਸਮ ਹੂੰ ਸਾਨੂੰ ਪੰਜ ਮੌਸਮ ਦਿੱਤੇ ਨੇ ਇੰਡੀਆ ਲੈ ਨੂੰ ਬਾਕੀ ਮੁਲਕਾਂ ਜਿੱਕ ਵੀ ਨਹੀਂ ਹੂੰ ਸੋਰੀ ਦੇ ਪਏ ਠੰਡ ਚ ਸੜੀ ਜਾਂਦੇ ਨੇ ਅੰਦਰ ਕਮਰੇ ਚ ਹੀਟ ਚੱਲਦੀ ਐ ਬਾਹਰ ਬਰਫ ਪਈ ਹੋਈ ਐ ਤੋ ਬਾਹਰ ਨਿਕਲਦੇ ਨੇ ਤਾਂ ਮਰਦੇ ਨੇ ਅੰਦਰ ਬੜਦੇ ਨੇ ਸੱਪ ਦੇ ਮੂੰਹ ਚ ਕੋਣ ਕਰਨੀ ਵਾਲਾ ਕੰਮ ਹੋਇਆ ਪਿਆ ਤੇ ਮਤਲਬ ਕਹਿਣ ਦਾ ਕਿ ਠੀਕ ਐ ਜਿਹਦਾ ਜੀਵਨ ਜਿੱਥੇ ਕਹਿੰਦਾ ਗਿੱਦੜਣ ਗੜੇ ਆ ਟੋਏ ਚ ਕਹਿੰਦਾ ਯਾਰਾਂ ਦਾ ਮਕਾਨ ਹੀ ਹੈ ਜਿੱਥਾ ਜਿੱਥੇ ਪਿਆ ਉੱਥੇ ਉਹਨੂੰ ਹੋਜੀ ਵਧੀਆ ਲੱਗਦਾ ਤੇ ਮਤਲਬ ਕਹਿਣ ਦਾ ਵੀ ਜੇ ਜੇ ਤੁਸੀਂ ਮੈਨੂੰ ਸਵਾਲ ਕੀਤਾ ਵੀ ਗਰਮੀ ਦਾ ਆਨੰਦ ਕਿਵੇਂ ਲਾਵਾ ਹੂੰ ਸਭ ਤੋਂ ਪਹਿਲਾਂ ਗੁਲਕੰਦ ਵਾਲਾ ਪਾਣ ਮਜ਼ੇਦਾਰ ਚੀਜ਼ ਆ ਦੇਖੋ ਮੇਰੇ ਮੂੰਹ 'ਚ ਹੁਣ ਵੀ ਚਸਕਾਰ ਆ ਕਿਉਂਕਿ ਅਸੀਂ ਤਾਂ ਲੈਨੇ ਆਵੇਂ ਈ ਇਹਦਾ ਤੇ ਫਿਰ ਤੁਸੀਂ ਦੇਖੋ ਵੀ ਉਸ ਤੋਂ ਬਾਅਦ ਨਾਲ ਹੀ ਮੈਂ ਤੁਹਾਨੂੰ ਦੱਸਿਆ ਥੋੜੀ ਧੁੱਪ 'ਚ ਮੁੜ ਘਰ ਲੋ ਚਾਹ ਹਫਤੇ ਇੱਕ ਵਾਰੀ ਲਓ ਦੋ ਵਾਰੀ ਲਓ ਜਾਂ ਰੋਜ਼ ਹੀ ਹੋ ਜਾਏ ਤਾਂ ਨਜ਼ਾਰਾ ਸੋਹਣੇ ਤੇ ਸੁਹਾਗਾ ਫਿਰ ਜਿਹੜੀਆਂ ਗੱਲਾਂ ਨੇ ਮੈਂ ਸਖਰੀਆਂ ਦੱਸ ਰਿਹਾ ਕੋਈ ਕਰੇ ਨਾ ਕਰੇ ਉਹ ਗੱਲ ਵੀ ਉਹ ਦੱਸ ਰਿਹਾ ਜਿਹੜੀ ਮੈਂ ਆਪ ਵੀ ਕਰਦਾ ਤਰਕੇ ਤਸੱਲੀ ਕੀਤੀ ਹੋਈ ਵੀ ਆ ਹੋ ਸਕਦਾ ਤਸੀਨੇ ਕੱਢੇ ਹੋਏ ਨੇ ਤਾਂ ਹੀ ਅੱਜ ਕੱਲ੍ਹ ਤੁਹਾਡੇ ਬੁਰੇ ਦੇਖੋ ਆਪਾਂ ਬੈਠੇ ਰਹਿੰਦੇ ਆ ਕਿੰਨੇ ਕਿੰਨੇ ਘੰਟੇ 20-20 ਘੰਟੇ ਕੰਮ ਕਰਦੇ ਆ 18-18 ਘੰਟੇ ਕੰਮ ਕਰਦੇ ਆ ਕਰੀ ਜਾਂਦੇ ਆ ਲੇਕਿਨ ਜਿਹੜੀ ਚੀਜ਼ ਸਭ ਤੋਂ ਵੱਡੀ ਮੈਂ ਤੁਹਾਨੂੰ ਦੱਸਣ ਜਾ ਰਿਹਾ ਉਹ ਤੁਸੀਂ ਕਾਂਜੀ ਇੱਕ ਤਾਂ ਚਕੰਦਰ ਤੋਂ ਵੀ ਬਣਦੀ ਆ ਐਜਰ ਤੋਂ ਵੀ ਬਣਦੀ ਆ ਤੇ ਘਰ 'ਚ ਜੋ ਕੋਈ ਬਜ਼ੁਰਗ ਆ ਤੇ ਪੈਰ 'ਚ ਸਿਆ ਕਰੋ ਰਾਤ ਨੂੰ ਨਾਲੇ ਤੋਂ ਇਹੋ ਜਿਹੇ ਨੁਸਕੇ ਲੈ ਲਿਆ ਕਰੋ ਵੀ ਗੋਇਲ ਕਹਿੰਦਾ ਸੀ ਕਾਂਜੀ ਕਿਵੇਂ ਬਣੂਗੀ ਹੂੰ ਹੈਨਾ ਜਦ ਪੈਰ ਜਾ ਸਕੇ ਨੁਸਖਾ ਮੰਗੋਗੇ ਉਹਨੇ ਕਹਿੰਦਾ ਤੂੰ ਪਰੇ ਹੱਟ ਮੈਂ ਤੈਨੂੰ ਬਣਾ ਕੇ ਪੁੱਤ پلا ਦਿੰਨੀ ਆ ਹਾਂ ਆਹ ਹੁੰਦੇ ਨੇ ਚਾਂਸ ਤੇ ਉਸ ਤੋਂ ਬਾਅਦ ਠੰਡਾਈ ਬਣਾਓ ਹਾਂ ਦੇਖੋ ਅੱਜ ਕੱਲ ਕੋਈ ਚੀਜ਼ ਛੁਪੀ ਨਹੀਂ ਹੋਈ ਤੁਸੀਂ www.vaidwan.com ਤੇ ਜਾਓ ਉੱਤੇ ਤੇ ਠੰਡਾਈ ਦਾ ਨੁਸਖਾ ਲਿਖਿਆ ਆ ਜੇ ਉਹੜੂ ਪੜ੍ਹ ਕੇ ਤੁਹਤੋਂ ਬਣਦਾ ਬਣਾ ਲਓ ਨਹੀਂ ਬਣਦਾ ਤਾਂ ਮੰਗਾ ਲਓ ਜਿਵੇਂ ਮੈਂ ਕਦੇ-ਕਦੇ ਟਰੱਕ ਦੇ ਮਗਰ ਬਣਿਆ ਇੱਕ ਦਿਨ ਉਹਦੇ ਮਗਰ ਲਿਖਿਆ ਭੱਜਦੀ ਭਜਾਵਾਂ ਨਹੀਂ ਪਿੱਛੇ ਲਾ ਲਾ ਹੂੰ ਇਹਦੇ ਨੂੰ ਮਰਜ਼ੀ ਹੋਲਾ ਵੀ ਜੇ ਬਣਦੀ ਬਣਾਣਾ ਨਹੀਂ ਮੰਗਾ ਲੈ ਭਾਈ ਨਹੀਂ ਮੰਗਾ ਲੈ ਤੇ ਕਹਿਣ ਦਾ ਮਤਲਬ ਇਹ ਆ ਵੀ ਜੇ ਤੁਸੀਂ ਬਣੀ ਬਣਾਈ ਮੰਗਾਉਂਗੇ ਤਾਂ ਵੀ ਗਾਰੰਟੀ ਆ ਵੀ ਉਹਦੇ ਵਿੱਚ ਕੋਈ ਮਿਲਾਵਟ ਨਹੀਂ ਜੇ ਘਰੇ ਬਣਾਓਗੇ ਫਿਰ ਤਾਂ ਗਾਰੰਟੀ ਹੈ ਹੀ ਹੈ ਫਿਰ ਤਾਂ ਆਪ ਬਣਾਈ ਅੱਖਾਂ ਦੇ ਮੂਰੇ ਚੀਜ਼ ਕੋਈ ਰੌਲਾ ਹੀ ਨਹੀਂ ਤਾਂ ਇਹਨੂੰ ਜਿਵੇਂ ਮਰਜ਼ੀ ਬਣਾ ਲਿਓ ਇੱਕ ਤਾਂ ਠੰਡਾਈ ਪੀਣੀ ਸ਼ੁਰੂ ਕਰੋ ਗਰਮੀਆਂ ਦੇ ਵਿੱਚ ਇੱਕ ਗਲਾਸ ਬੱਚਿਆਂ ਨੂੰ ਤਾਂ ਜ਼ਰੂਰ ਪਿਲਾਓ ਹੂੰ ਕਾਂਜੀ ਪੀਣੀ ਸ਼ੁਰੂ ਕਰੋ ਕੋਈ ਕੁਝ ਵੀ ਨਹੀਂ ਹੋ ਸਕਦਾ ਤਾਂ ਜਿਹੜੀ ਖੱਟੀ ਲੱਸੀ ਆ ਉਹ ਪੀਆ ਕਰੋ ਹੂੰ ਜੇ ਉਹ ਵੀ ਨਹੀਂ ਹੋ ਸਕਦੀ ਦਹੀਂ ਲਓ ਦਹੀਂ ਲੈ ਕੇ ਗਲਾਸ ਚ ਪਾਓ ਅੱਧਾ ਗਲਾਸ ਦਹੀਂ ਅੱਧਾ ਗਲਾਸ ਪਾਣੀ ਪਾ ਕੇ ਚਮਚੇ ਨਾਲ ਘੋਲ ਕੇ ਪੀ ਜੋ ਗਰਮੀ ਨੇੜੇ ਨਹੀਂ ਲੱਗਦੀ ਜੀ ਜੇ ਉਹ ਵੀ ਨਹੀਂ ਹੋ ਸਕਦਾ ਤਾਂ ਨਿੰਬੂ ਪਾ ਲਓ ਹੂੰ ਪਾਣੀ ਦੇ ਵਿੱਚ ਨਿੰਬੂ ਪਾ ਲਓ ਥੋੜਾ ਜਿਹਾ ਸੇਂਦਾ ਨਮਕ ਪਾ ਲਓ ਪੀ ਲਓ ਮੂੰਹ ਨਹੀਂ ਸੁੱਕਦਾ ਗਰਮੀ ਨਹੀਂ ਆਉਂਦੀ ਓਏ ਹੁਣ ਜੇ ਇਹ ਵੀ ਨਹੀਂ ਹੋ ਸਕਦਾ ਫਿਰ ਤੁਹਾਡੀ ਮਰਜੀ ਜੋਜੀ ਕਰਦਾ ਕਰ ਲੋ ਪਰ ਮੇਰਾ ਜਿਹੜਾ ਮਤਲਬ ਸੀ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਤੀਆਂ ਵੀ ਗਰਮੀ ਤੋਂ ਬਚਾਅ ਕਰਨ ਲਈ ਇਹ ਬਹੁਤ ਬਿਹਤਰੀਨ ਚੀਜ਼ਾਂ ਨੇ ਇੱਕ ਤਾਂ ਗੁਲਕੰਦ ਜੀ ਇੱਕ ਤੁਹਾਨੂੰ ਮੈਂ ਦੱਸਦਾ ਗੁਲਾਬ ਜਲ ਹਮ ਹੁਣ ਗੁਲਾਬ ਜਲ ਇਹ ਤਰਵਿੰਦਰ ਜੀ ਆਪਾਂ ਬਣਾਇਆ ਜੀ ਇਹ ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰਦਾ ਜਿਹੜਾ ਜਿਹੜਾ ਫਿਊਜ਼ਨ ਕਰਕੇ ਬਣਦਾ ਨਾ ਜੀ ਉਹ ਲਾਗੀ ਚੀਜ਼ ਆ ਉਹਨੂੰ ਇੱਦਾਂ ਸਪਰੇਅ ਕੀਤਾ ਜਾਂਦਾ ਹਮ ਉਹਨੂੰ ਇਹ ਸਪਰੇਅ ਮਾਰੋ ਮੂੰਹ ਤੇ ਮੈਂ ਕਹਿੰਦਾ ਤੁਸੀਂ 2-3 ਘੰਟੇ ਤੁਹਾਨੂੰ ਫਰੈਸ਼ਨੈਸ ਰਹੂਗੀ ਉਸ ਤੋਂ ਬਾਅਦ ਇੱਕ ਕੱਛਾਂ ਚ ਮਾਰੋ ਹੂੰ ਸੁਪਰੀ ਉਹਦਾ ਫਰੈਸ਼ਨੈਸ ਰਹੂਗੀ ਇਹ ਹੋ ਗਿਆ ਤੇ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ ਛੋਟੇ ਛੋਟੇ ਚੀਜ਼ਾਂ ਨੇ ਮਿੱਤਰੋ ਕਰੇ ਤੇ ਹੋਣਗੀਆਂ ਸਮਝੇ ਨਾ ਉੱਦਾਂ ਆਪਾਂ ਖੜ ਕੇ ਕਿਸਦਾ ਇੰਤਜ਼ਾਰ ਕਰਦੇ ਆ ਦੋ ਦੋ ਘੰਟੇ ਆਪਾਂ ਕਰ ਵੀ ਲੈਂਦੇ ਆ ਤਾਂ ਉਹੀ ਆਪਾਂ 15-20 ਮਿੰਟ ਅੱਪ ਦੇ ਉੱਤੇ ਲਾ ਲਓ ਬਿਲਕੁਲ ਜਿਵੇਂ ਹੁਣ ਮੰਨ ਲਓ ਗਰਮੀ ਆ ਗਈਆਂ ਸਰੋਂ ਦਾ ਤੇਲ ਪੈਰਾਂ ਤੋਂ ਲੈ ਕੇ ਸਿਰ ਤੱਕ ਐ ਐਨਾ ਐ ਪੂਰਾ ਨੋਹਾਂ ਦੇ ਵਿੱਚ ਐ ਕੋਲੀ ਚ ਤੇਲ ਭਾ ਗਏ ਵਿੱਚ ਉਂਗਲੀਆਂ ਡਬੋ ਦਿਓ ਹੂੰ ਦੋ ਇੱਟਾਂ ਦੀ ਤਦੋਂ ਉਹ ਕਿ ਉਹਨੂੰ ਚੰਗੀ ਤਰ੍ਹਾਂ ਮਿਲੋ ਪੋਰ ਜੇ ਜਦੋਂ ਮਿਲੋਗੇ ਨਾ ਤੁਸਾਂ ਪੋਟੇ ਜੇ ਤੁਹਾਨੂੰ ਮਿਲਦੇ ਮਿਲਦੀ ਲੱਗੂਗਾ ਗੋਇਲ ਸਾਹਿਬ ਕਮਾਲ ਕਰਤੀ ਅੱਜ ਤਾਂ ਬੜਾ ਇੰਜੋਏ ਲੱਗ ਰਿਹਾ ਐ ਆ ਦੇਖੋ ਮੈਂ ਕਰ ਰਿਹਾ ਹਟਿਆ ਨਹੀਂ ਜਾਂਦਾ ਇਹ ਇਹੋ ਜੀ ਜਗ੍ਹਾ ਹੈ ਨਾ ਜੀ ਜਦੋਂ ਤੁਸੀਂ ਇੱਥੇ ਐ ਕਰਦੇ ਹੋ ਤੁਹਾਡਾ ਇੰਜੋਏ ਵੱਧਦਾ ਹਾਂ ਆ ਤੁਹਾਡਾ ਜੀ ਕਰਦਾ ਕੁਝ ਕਰਾ ਕਿਉਂ ਇੱਥੋਂ ਤੁਹਾਨੂੰ ਰਿਲੈਕਸ ਮਿਲਦਾ ਹਾਂ ਜਿੰਨੇ ਮਰਜ਼ੀ ਨੀਂਦ ਆਉਂਦੀ ਹੋ ਮੈਂ ਕਹਿੰਦਾ ਤੁਹਾਡੀ ਗੱਡੀ 'ਚ ਜਾਂਦੇ ਜਾਂਦੇ ਨੀਂਦ ਆ ਜਾਂਦੀ ਆ ਨੌਂ ਦੱਬ ਲੋ ਸਾਰੇ ਪੂਰਾ ਗੱਠ ਦੇ ਦਰੋਂ ਪੂਰਾ ਗੇੜਾ ਤੁਹਾਨੂੰ ਜੇ ਮੁੜ ਕੇ 2 ਘੰਟੇ ਨੀਂਦਾ ਕੀ ਤਾਂ ਕਹਿੰਦੇ ਅਜਮਾਏ ਹੋਏ ਨੁਸਖੇ ਨੇ ਫਿਰ ਉਸ ਤੋਂ ਬਾਅਦ ਤੁਸੀਂ ਕਹਿੰਦੇ ਟਾਇਲਟ ਨਹੀਂ ਆ ਰਹੀ ਕਿੱਲੀ ਜੰਨੇ ਆਪ ਬੈਠੇ ਆਂ ਆ ਗੁੱਠাইয়া ਇਹਨੂੰ ਐ ਪੂਰਾ ਬੋਲਾ ਕਰਦਾ ਦੱਬ ਦੱਬ ਕੇ ਬੇਕਿਰਕੀ ਨਾਲ ਐ ਨਹੀਂ ਬੋਲਾ ਬੋਲਾ ਜਿਹਾ ਕਰੀ ਜਾਣਾ ਜਿਵੇਂ ਜਵਾਕ ਦਾ ਪੂਰਾ ਦੱਬੜਾ ਜ਼ੋਰ ਲਾ ਦੇਣਾ ਇਹਦੇ ਅੱਗੋਂ ਜਦੋਂ ਤੁਸੀਂ ਇਹਨੂੰ ਸਾਰਾ ਐ ਬੋਲਾ ਬੋਲਾ ਕਰਕੇ ਇੱਥੋਂ ਦਬੋਗੇ ਨਾ ਥੱਲੇ ਟਾਇਲਟ ਆ ਨਿਕਲ ਜਾਂਦਾ ਜਿਵੇਂ ਪਚਕਾਰੀ ਚੱਲਦੀ ਹੈ ਹਮ ਬਾਈ ਗੋਡ ਅਜਮਾਏ ਹੋਏ ਉਸਕੇ ਲੋਕਾਂ ਦੇ ਉੱਤੇ ਇਹ ਉਹ ਚੀਜ਼ਾਂ ਮੈਂ ਦੱਸ ਦਾਰ ਹਾਂ ਜਿਹੜੇ ਲੋਕਾਂ ਨੇ ਪੰਜ ਦਿਨ ਹੋ ਗਏ ਜੀ ਲੈਟਰਨ ਨਹੀਂ ਆਈ 6 ਦਿਨ ਹੋ ਗਏ ਜੀ ਟਾਇਲਟ ਹੀ ਨਹੀਂ ਆ ਰਹੀ ਅੰਦਰ ਜਾਂਦੇ ਆ ਮੂੰਹ ਜਵੰਨੀ ਮੁੜਿਆਉਂਦੇ ਆ ਕੁਝ ਨਹੀਂ ਹੋ ਰਿਹਾ ਉਹਨਾਂ ਨੂੰ ਮੈਂ ਕਹਣਾ ਯਾਰ ਇੱਥੇ ਨੱਪਿਆ ਕਰੋ ਜੀ ਚੂਰਨ ਖਾਈ ਜਾਂਦੇ ਹੋ ਤੁਸੀਂ ਆਪਦਾ ਇੱਕ ਆਪਰੇਸ਼ਨ ਇੱਥੋਂ ਨੱਪਵਾ ਗੱਭਿਆਂ ਫੜ ਕੇ ਆਂ ਆ ਚੀਜ਼ ਨੂੰ ਐ ਪੂਰਾ ਦੱਬ ਦਿਓ ਇਹ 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 ਚੁਟਕਲੇ ਨਹੀਂ ਹੈਗੇ ਇਹ ਸੱਚੀਆਂ ਗੱਲਾਂ ਨੇ ਭਰਾ ਪਣ ਸਾਰੇ ਜਣੇ ਧਿਆਨ ਨਾਲ ਸੁਣੋ ਜਦੋਂ ਇਥੇ ਦਬੋਗੇ ਹੁਣੇ ਦਬਕੇ ਦੇਖੋ ਤੁਸੀਂ ਆ ਚੀਜ਼ ਕਿੰਨੀ ਚੀਜ਼ ਨਿਕਲਦੀ ਆ ਦਰਦ ਚਿਸਾ ਪੈ ਰਹੀਆਂ ਨੇ ਸਭ ਦੇ ਪੈ ਰਹੀ ਮੇਰੇ ਵੀ ਪੈ ਰਹੀ ਐਸ ਟਾਈਮ ਤੁਸੀਂ ਦੇਖੋ ਤੁਹਾਨੂੰ ਦਰਦ ਹੋ ਰਿਹਾ ਨਾ ਜਿੰਨਾ ਦੱਬੀ ਜਾਓਗੇ ਚੀਜ਼ ਪਊਗੀ ਪੈ ਰਹੀ ਐ ਦਰਦ ਹੋਊਗਾ ਨਾ ਦਾ ਮਤਲਬ ਹੀ ਨਹੀਂ ਦਰਦ ਹੋਊਗਾ ਇਥੇ ਇਹ ਜੇ ਤੁਸੀਂ ਐ ਰੋਜ਼ ਦੱਬੀ ਜਾਓ ਦੱਬੀ ਜਾਓ ਦਰਦ ਹੋਣਾ ਹਟ ਜਾਂਦਾ ਤੁਹਾਨੂੰ ਜ਼ਿੰਦਗੀ ਚ ਗੱਟ ਪ੍ਰੋਬਲਮ ਨਹੀਂ ਹੁੰਦੀ ਹੂੰ ਜ਼ਿੰਦਗੀ ਦੀ ਲਿਵਰ ਦੀ ਜਾਂ ਹੈਲਥ ਪ੍ਰੋਬਲਮ ਢੇਟ ਦੀ ਨਹੀਂ ਹੁੰਦੀ ਇਹੋ ਚੀਜ਼ਾਂ ਨੇ ਜੀ ਮਤਲਬ ਮਹਿਨਤਾਂ ਉਹ ਜਿਹਆਂ ਨੇ ਪੁਰਬਜਾਂ ਦੀਆਂ ਉਹੀ ਲਿਖ ਕੇ ਗਏ ਨੇ ਗ੍ਰੰਥਾਂ 'ਚ ਅਸੀਂ ਤਾਂ ਪੜ੍ਹ ਕੇ ਦਸੀਆਂ ਨੇ ਪੜ੍ਹੀਆਂ ਨੇ ਫਿਰ ਅਜਮਾਈਆਂ ਨੇ ਮੈਂ ਖੁਦ ਕਈ ਵਾਰੀ ਅਜਮਾਇਆ ਜੀ ਇਹ ਕੁਛ ਜੀ ਮੇਰੇ ਪੇਟ 'ਚ ਕਈ ਵਾਰੀ ਜਦੋਂ ਦਰਦ ਹੋਣ ਲੱਗਿਆ ਮੰਨ ਲਓ ਹੁਣ ਅਸੀਂ ਵੀ ਇਨਸਾਨ ਹੋ ਜਾਂਦਾ ਪੇਟ 'ਚ ਦਰਦ ਹੁੰਦਾ ਇਹਨੂੰ ਨੱਪ ਲਓ ਜੀ ਇਥੋਂ ਪੂਰਾ ਜੋਰ ਦੀ ਦੱਪ ਕੇ ਬੈਠੇ ਰਹੋ 15 ਮਿੰਟ 'ਚ ਦਰਦ ਗਾਇਬ ਹੋ ਜਾਂਦਾ ਕੋਈ ਗੋਲੀ ਨਹੀਂ ਖਾਣ ਦੀ ਲੋੜ ਕੋਈ ਕੁਛ ਨਹੀਂ ਆ ਹੁਣ ਮੈਂ ਕੱਣਪਿਆ ਨਾ ਜੀ ਪੇਟ 'ਚ ਪ੍ਰੈਸ਼ਰ ਆ ਜਾਂਦਾ ਹੂੰ ਤੇ ਇਹ ਚੀਜ਼ਾਂ ਤੇ ਜਿਵੇਂ ਛੋਟੇ ਛੋਟੇ ਚੀਜ਼ਾਂ ਨੂੰ ਗਰਮੀ ਤੋਂ ਬਚਨ ਦੀਆਂ ਹੋਰ ਹੋ ਗਿਆ ਤੇਲ ਜਿੰਨਾ ਪਿੰਡੇ ਤੇ ਮਲ ਕੇ ਤੁਸੀਂ ਨਹਾਓਗੇ ਗਰਮੀ ਉਹਨੀ ਤੋਂ ਤੋਂ ਦੂਰ ਭਜੂਗੀ ਹੂੰ ਜਿੰਨਾ ਤੁਸੀਂ ਏਸੀ ਆ ਚ ਬੜੋਗੇ ਤਾਂ ਗਰਮੀ ਤੁਹਾਡੇ ਮਗਰੇ ਪਊਗੀ ਉਹਨੇ ਰੁਕਣਾ ਥੋੜੀ ਜੀ ਆਪਾਂ ਅੰਦਰੂਨੀ ਦੀ ਤਾਂ ਗੱਲ ਕਰ ਲਈ ਹੈ ਵੀ ਆਪਾਂ ਇੰਟਰਨਲ ਤੌਰ ਦੇ ਉੱਤੇ ਆਪਣੇ ਆਪ ਨੂੰ ਠੰਡਾ ਕਿਵੇਂ ਰੱਖਣਾ ਤਰੋ ਤਾਜ਼ਾ ਕਿਵੇਂ ਰੱਖਣਾ ਹੈ ਪਰ ਗੁਰੂ ਸਾਹਿਬ ਗਰਮੀ ਦੇ ਮੌਸਮ ਦੇ ਵਿੱਚ ਸਕਿਨ ਦੀਆਂ ਬੜੀਆਂ ਸਮੱਸਿਆਵਾਂ ਆ ਜਾਂਦੀਆਂ ਨੇ ਇੱਕ ਤਾਂ ਸਕਿਨ ਵੈਸੀ ਆਇਲੀ ਜੀ ਰਹਿਣ ਲੱਗ ਪੈਂਦੀ ਆ ਮੱਥੇ ਦੇ ਉੱਤੇ ਮੂੰਹ ਦੇ ਉੱਤੇ ਗੱਲਾਂ ਦੇ ਉੱਤੇ ਨੱਕ ਦੇ ਉੱਤੇ ਤੇਲ ਜਾਂ ਚਮਕਣਾ ਸ਼ੁਰੂ ਹੋ ਜਾਂਦਾ ਕਿਉਂਕਿ ਗਰਮੀ ਦੀ ਮਾਰ ਖਰੇਕ ਕਿਸੇ ਦੇ ਉੱਤੇ ਪੈਂਦੀ ਹੈ ਇਸ ਤੋਂ ਇਲਾਵਾ ਜਦੋਂ ਇਹ ਜਿਹੜਾ ਫੇਸ ਤੁਹਾਡਾ ਤੇਲ ਜੇ ਵਾਲਾ ਹੋ ਗਿਆ ਤੁਸੀਂ ਬਾਹਰ ਨਿਕਲੇ ਡਸਟ ਵੀ ਪੈਣੀ ਆ ਧੂੜ ਮਿੱਟੀ ਪੈਣੀ ਆ ਤੇ ਫਿਰ ਉਹਦੇ ਨਾਲ ਵੀ ਕਈ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ ਤੇ ਇਹਦੇ ਨਾਲ ਹੀ ਗੁਰਸਾਹ ਵਾਲਾਂ ਦੇ ਉੱਤੇ ਵੀ ਇਸ ਦੌਰਾਨ ਜਿਹੜੀ ਧੂੜ ਉੱਡਦੀ ਹੈ ਗਰਮੀਆਂ ਦੇ ਵਿੱਚ ਉਹ ਕਾਫੀ ਅਸਰ ਕਰਦੀ ਹੈ ਵਾਲਾਂ ਦੀਆਂ ਸਮੱਸਿਆਵਾਂ ਇਹਦੇ ਨਾਲ ਸ਼ੁਰੂ ਹੋ ਜਾਂਦੀਆਂ ਨੇ ਕਿੰਨੀ ਕਵਾਰ ਬੰਦਾ ਜਾ ਕੇ ਸਿਰ ਦੇ ਵਿੱਚ ਪਾਣੀ ਪਾ ਲੂਗਾ ਫਿਰ ਉਹ ਹੁੰਦਾ ਵੀ ਜੇ ਸਿਰ 'ਚ ਗਰਮ ਪਾਣੀ ਪਾ ਲਿਆ ਤਾਂ ਗਰਮ ਸਰਦ ਵੀ ਵੱਟ ਤੇ ਪਿਆ ਇਸ ਕਰਕੇ ਇਹ ਜਿਹੜੀਆਂ ਸਮੱਸਿਆਵਾਂ ਨੇ ਸਕਿਨ ਦੀਆਂ ਤੇਲ ਦਾ ਤਾਂ ਤੁਸੀਂ ਦੱਸ ਦਿੱਤਾ ਕਿ ਬਾਡੀ ਦੇ ਉੱਤੇ ਤੇਲ ਲਾਓਗੇ ਤਾਂ ਉਹਦੇ ਵਰਗੀ ਰੀਸ ਹੀ ਨਹੀਂ ਪਰ ਉਹਦੇ باوجود ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ ਮਾਤਾਵਾਂ ਨੇ ਉਹ ਪ੍ਰੋਗਰਾਮ ਦੇਖ ਰਹੀਆਂ ਨੇ ਉਹਨਾਂ ਦੀ ਬੜੀ ਸਮੱਸਿਆ ਨਹੀਂ ਤਾਂ ਉਹ ਬੰਦਾ ਨਾ ਡਾਕੂ ਜਾ ਬਣਿਆ ਫਰੀ ਜਾਂਦਾ ਵੀ ਅੱਖਾਂ ਹੀ ਸਿਰਫ ਦਿਸਦੀਆਂ ਨੇ ਮੂੰਹ ਵੀ ਟੱਕ ਲਿਆ ਸਿਰ ਵੀ ਟੱਕ ਲਿਆ ਇੱਥੋਂ ਤੱਕ ਗਲਵਜ਼ ਚੜਾ ਲੇ ਤੇ ਬਚਾਅ ਫਿਰ ਵੀ ਨਹੀਂ ਹੁੰਦਾ ਇਹਦੇ ਚ ਦੇਖੋ ਬੈਡੀਂਗ ਕਹਿੰਦਾ ਕਿਸੇ ਨੂੰ ਵੀ ਮੂੰਹ ਨਾ ਟੱਕੋ ਹਮ ਲੇਕਿਨ ਮੂੰਹ ਟੱਕੋ ਪਰ ਜੇ ਤੁਸੀਂ ਜਿੰਦਾ ਦਲੀ ਨਾਲ ਜੀਣਾ ਚਾਹੁੰਦੇ ਬਜ਼ੁਰਗਾਂ ਨੇ ਕਿਹਾ ਤੇ ਔਲੇ ਦਾ ਖਾਦਾ ਹਮ ਬਜ਼ੁਰਗਾਂ ਨੇ ਕਿਹਾ ਤੇ ਔਲੇ ਦਾ ਖਾਦਾ ਕਹਿੰਦੇ ਨੇ ਬਾਅਦ ਚ ਪਤਾ ਲੱਗਦਾ ਬਾਅਦ ਚ ਪਤਾ ਲੱਗਦਾ ਅੱਜ ਸਾਡੇ ਯੂਥ ਨੂੰ ਪਤਾ ਲੱਗ ਗਿਆ ਵੀ ਔਲੇ ਦਾ ਖਾਦਾ ਤੇ ਗੋਇਲ ਸਾਹਿਬ ਦਾ ਕਿਹਾ ਸੱਚਮੁੱਚ ਜਦ ਹੀ ਪਤਾ ਲੱਗਦਾ ਮੌਕੇ ਦੀ ਲੱਗ ਜਾਂਦਾ ਕਿ ਹੁਣ ਅਸੀਂ ਔਲਾ ਉਵੇਂ ਨਹੀਂ ਖਵਾ ਰਹੇ ਹੁਣ ਅਸੀਂ ਔਲਾ ਡੱਬੀ ਚ ਪਾ ਕੇ ਖਵਾ ਰਹੇ ਹਮ ਇਹਦੇ ਤੇ ਕੰਮ ਹੋਇਆ ਤਰਮਿੰਦਰ ਜੀ ਇੱਕ ਇੱਕ ਚੀਜ਼ ਮੈਂਸ਼ਨਡ ਕੀਤੀ ਹਮ ਇਹ ਆਮਲੇ ਦੀ ਕੱਲੀ ਗੋਲੀ ਬਣਾਈ ਆ ਹਮ ਹੁਣ ਬਈ ਮਿੱਤਰੋ ਇਹ ਚੀਜ਼ ਦੇਖ ਲਓ ਜਿਹੜੀ ਡੱਬੀ ਤੇ ਫੋਟੋ ਹੈ ਨਾ ਤੁਹਾਡੇ ਭਰਾ ਦੀ ਉਹਦੇ ਤੇ ਮੈਂ ਪੂਰੀ ਜ਼ਿੰਮੇਵਾਰੀ ਲੈ ਲੈਂਦਾ ਕਿ ਓਰੀਜਨਲ ਹੈ ਔਰ ਅਸੀਂ ਆਪਣੇ ਤਰੀਕੇ ਨਾਲ ਬਣਾਈ ਆ ਨਿਚੋੜ ਕੱਢ ਕੇ ਚੀਜ਼ ਬਣੀ ਐ ਐਕਸਟ੍ਰੈਕਟ ਕੱਢ ਕੇ ਬਾਕੀ ਦੇਖੋ ਬਿਜ਼ਨਸ ਕਾਰੋਬਾਰ ساری ਦੁਨੀਆ ਕਰਦੀ ਹੋ ਸਕਦਾ ਮੈਂ ਵੀ ਕਰਦਾ ਪਰ ਮੇਰੇ ਕੋਲ ਇੱਕ ਚੀਜ਼ ਦੀ ਤਸੱਲੀ ਹੁੰਦੀ ਹੈ ਕਿ ਜੇ ਅਸੀਂ ਲੋਕਾਂ ਤੋਂ ਪੈਸਾ ਲੈਣਾ ਤਾਂ ਅਸੀਂ ਉਹਦੀ ਘੱਟੋ ਘੱਟ ਰਿਟਰਨ ਤਾਂ ਦਈਏ ਉਹਨੂੰ ਜੀ ਓਨੀ ਕੁ ਤਾਂ ਦਈਏ ਕੋ ਥੈਂਕ ਯੂ ਬੋਲੇ ਔਰ ਜਾਂਦਾ ਹੈ ਬੇਸ਼ੱਕ ਇਹ ਕਹਦੇ ਵੀ ਬੀਬੀ ਗੋਲਸਾ ਦਵਾਈ ਤੁਹਾਡੀ ਮਹਿੰਗੀ ਦੀ ਪਰ ਗੱਲ ਬਣ ਗਈ ਹਮ ਬਸ ਇੰਨਾ ਹੀ ਬਹੁਤ ਹੈ ਹੁਣ ਜਿਹੜਾ ਸੋਨਾ ਖਰੀਦਦਾ ਆਂ ਇਹ ਕਹਿੰਦਾ ਵੀ ਭਾਈ ਹਾਂ ਤਾਂ ਬੜਾ ਮਹਿੰਗਾ ਹੋ ਗਿਆ 90 ਰੁਪਏ 90000 ਦਾ ਤੋਲਾ ਹੋ ਗਿਆ ਲੱਖ ਰੁਪਏ ਤੋਲਾ ਹੋਣ ਨੂੰ ਪਿਆ ਪਰ ਚੱਲ ਖਰੀਦਿਆ ਗਿਆ ਗੱਲ ਬਣ ਗਈ ਚੀਜ਼ ਬਣ ਗਈ ਫਿਰ ਉਹ ਤੋਂ ਪੈਸਾ ਨਹੀਂ ਚੁੰਦਾ ਹੂੰ ਤੇ ਲੇਕਿਨ ਇਹ ਜਿਹੜਾ ਆਮਲਾ ਇਹ ਗੋਲੀ ਹੈ ਜੀ ਹੂੰ ਤੁਸੀਂ ਤਰਵਿੰਦਰ ਜੀ ਜੇ ਇਹ ਇੱਕ ਪਾਸੇ ਆਮਲਾ ਖਾ ਲਿਓ ਤਾਜ਼ਾ ਹੂੰ ਚਬ ਕੇ ਇੱਕ ਵਾਰ ਸੇ ਇਹ ਗੋਲੀ ਨੂੰ ਚਬ ਲਿਓ ਹੂੰ ਇਹ ਪਿਓਰ ਹੈ ਜੀ ਨਾ ਤੁਹਾਨੂੰ ਆਲਿਆਂ ਦੇ ਮਰਬੇ ਪਾਉਣ ਦੀ ਲੋੜ ਹੈ ਨਾ ਕੋਈ ਹੋਆ ਹੂੰ ਪਿਓਰ ਆਮਲਿਆਂ ਦੀ ਗੋਲੀ ਹੈ ਔਰ ਇੱਕ ਗੋਲੀ ਦੇ ਵਿੱਚ ਦੋ ਆਮਲਿਆਂ ਦਾ ਐਕਸਟ੍ਰੈਕਟ ਹੈ ਘੱਟੋ ਘੱਟ ਜੀ ਔਰ ਇਹ ਮੈਂ ਕਹਿਣਾ ਹਾਂ ਕਿ ਮਿੱਤਰੋ ਇਹਨੂੰ ਸਵੇਰੇ ਸਵੇਰੇ ਇੱਕ ਗੋਲੀ ਖਾਓ ਦਫ਼ਤਰ ਜਾਣ ਤੋਂ ਪਹਿਲਾਂ ਜੇ ਦਫ਼ਤਰ ਨਹੀਂ ਜਾਂਦੇ ਘਰੇ ਬਹਿਣਿਓ ਤਾਂ ਖੇਡਣ ਜਾਂਦੇ ਹੋ ਕੁਝ ਵੀ ਕਰੋ ਹੂੰ ਇੱਕ ਗੋਲੀ ਖਾਓ ਉਸ ਤੋਂ ਬਾਅਦ ਇੱਕ ਗੋਲੀ ਖਾ ਲਓ ਰਾਤ ਨੂੰ ਦੋ ਗੋਲੀਆਂ ਨਾਲ ਤਾਂ ਪੇਟ ਸਾਫ਼ ਰਹੂਗਾ ਨਾਲੇ ਆਮਲੇ ਨਾਲ ਠੰਡਕ ਮਿਲੂਗੀ ਅੰਦਰ ਦੂਜਾ ਜਿਹੜਾ ਆਮਲਾ ਸਾਡੀ ਬਿਊਟੀ ਨੂੰ ਬਰਕਰਾਰ ਰੱਖਣ ਦੇ ਵਿੱਚ ਬਾਲਾਂ ਨੂੰ ਕਾਲੇ ਬਾਲਾਂ ਨੂੰ ਮਜ਼ਬੂਤ ਬਾਲਾਂ ਨੂੰ ਸਟਰੋਂਗ ਰੱਖਣ ਸਭ ਤੋਂ ਵਧੀਆ ਔਰ ਮੈਂ ਇੱਕ ਮਰੀਜ਼ ਨੂੰ ਇਹ ਗੋਲੀ ਦਿੱਤੀ ਜੀ ਮੈਂ ਉਹਨੂੰ ਕਿਹਾ ਮੈਂ ਖਾ ਇਹ ਗੋਲੀ ਨੂੰ ਚੰਗੀ ਤਰ੍ਹਾਂ ਪੀਸ ਕੇ ਦੋ ਤਿੰਨ ਵਾਰੀ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਦੋ ਚਮਚੇ ਘੋਟ ਕੇ ਚੰਗੀ ਤਰ੍ਹਾਂ ਬਾਲਾਂ 'ਚ ਲਾ ਲਓ ਹੂੰ ਤੁਸੀਂ ਮਨਨ ਧਰਵਿੰਦਰ ਜੀ ਰਿਜ਼ਲਟ ਦੇਖੋ ਜਿਹੜਾ ਉਹਨੇ ਦੱਸਿਆ ਉਹ ਕਹਿੰਦਾ ਗੁਰਸੱਤ ਮੈਨੂੰ 10 ਸਾਲ ਹੋ ਗਏ ਬਾਲਾਂ 'ਚ ਡੈਂਡਰਫ ਨਹੀਂ ਜਾ ਰਿਹਾ ਸੀ ਹੂੰ ਏਬੇ ਲਾਇਆ ਤੁਹਾਡਾ ਆਮਲੇ ਦੀ ਕੁਛ ਨਹੀਂ ਹੈਗਾ ਮਿੱਤਰ ਇਹਦੇ ਵਿੱਚ ਕੋਈ ਜਾਦੂ ਨਹੀਂ ਹੈਗਾ ਔਲੇ ਦਾ ਚੂਰਣੀ ਆ ਉਹਨੂੰ ਮਤਲਬ ਪ੍ਰੈਸ ਕਰਕੇ ਗੁਵਾਰਗਮ ਪਾ ਕੇ ਗੋਲੀ ਬਣਾਈ ਆ ਉਹ ਕੁਛ ਨਹੀਂ ਹੈ ਤੇ ਇਹਦੇ ਉਹਨੂੰ ਜਦੋਂ ਅਸੀਂ ਪੀਸ ਕੇ ਲਾਈ ਉਹਨੇ ਕਹਿੰਦਾ ਗੁਰਸੱਭ ਮੈਂ ਤਾਂ ਹੈਰਾਨ ਹੀ ਮੰਨ ਗਿਆ ਵੀ ਡੈਂਡਰ ਭਾਈ ਵੀ ਖਤਮ ਹੁੰਦੀ ਆ ਤੇ ਇੱਕ ਤਾਂ ਇਹ ਹੋਇਆ ਮੈਂ ਕਿਹਾ ਤੂੰ ਤਾਂ ਮੇਰਾ ਸ਼ੈਂਪੂ ਬੰਦ ਕਰਾ ਦੇਗਾ ਇੱਕ ਗੋਲੀ ਹੀ ਖਾ ਕੇ ਕਹਿੰਦਾ ਗੁਰਸੱਭ ਪਤਾ ਨਹੀਂ ਰੱਬ ਜਾਣੇ ਕਹਿੰਦਾ ਮੈਨੂੰ ਬਾਕ ਫਰਕ ਪਿਆ ਮੈਂ ਚੱਲ ਤੂੰ ਰੌਲਾ ਪਾਉਂਦਾ ਫਿਰ ਤਾਂ ਕਿ ਲੋਕ ਹੋਰ ਵੀ ਕਰਨ ਤੇ ਇੱਕ ਤਾਂ ਇਹ ਔਲੇ ਦਾ ਜੀ ਸਭ ਤੋਂ ਵੱਡਾ ਮਤਲਬ ਆ ਮੈਂ ਲੋਕਾਂ ਨੂੰ ਕਹਿੰਦਾ ਸੀ ਕਿ ਔਲੇ ਭਾਈ ਸਵੇਰੇ ਲਿਆਓ ਕੁੱਟ ਕੇ ਪੀਸ ਕੇ ਉਹਦਾ ਰਸਾ ਕੱਢੋ ਇਹ ਕਰੋ ਹੁਣ ਅੱਜ ਕੱਲ੍ਹ ਜਮਾਨਾ ਐ ਜੇ ਝੰਜੜਾ ਲੱਗਦਾ ਨਹੀਂ ਜੀ ਇਹ ਡੱਬਿਓ ਬਣਾਤੀ ਔਰ ਇਹ ਵੀ ਪਿਓਰਿਟੀ ਹੈ ਜੀ 2-3 ਸਾਲ ਦੀ ਐਕਸਪਾਇਰੀ ਵੀ ਆ ਤੇ ਉਸ ਤੋਂ ਬਾਅਦ ਦੂਜੀ ਚੀਜ਼ ਜਿਹੜੀ ਅਸੀਂ ਇਹ ਚ ਦਿੱਤਾ ਰੁਪਾਂਜਲੀ ਦਾ ਪੂਰਾ ਪੂਰਾ ਕੱਟ ਦਿੱਤਾ ਜੀ ਰੁਪਾਂਜਲੀ ਦਾ ਫੇਸ ਪੈਕ ਦਿੱਤਾ ਰੁਪਾਂਜਲੀ ਏਐਮਪੀਐਮ ਸਾਬਣ ਦਿੱਤਾ ਰੁਪਾਂਜਲੀ ਏਐਮਪੀਐਮ ਫੇਸ ਆਇਲ ਦਿੱਤਾ ਔਰ ਉਹਦੇ ਵਿੱਚ ਅਸੀਂ ਰੁਪਾਂਜਲੀ ਦਾ ਫੇਸ ਪੈਕ ਵਿਦ ਗੁਲਾਬਜਲ ਦਿੱਤਾ ਮਤਲਬ ਇਸ ਤਰ੍ਹਾਂ ਦੀ ਅਸੀਂ 18 ਆਈਟਮਾਂ ਦਿੱਤੀਆਂ ਜੀ ਬਿਊਟੀ ਵਾਸਤੇ ਉਹ 18 ਦੇ 18 ਆਈਟਮ ਆਪਦੇ ਆਪ ਚ ਬ੍ਰਾਂਡ ਆ ਤੁਸੀਂ Google ਤੇ ਜਾਓ www.ved1.com ਤੇ ਜਾਓਗੇ ਉੱਥੇ ਰੁਪਾਂਜਲੀ ਫੇਸ ਵਾਸਤੇ ਲਿਖੋ ਤਾਂ ਤੁਹਾਨੂੰ ਪਤਾ ਲੱਗੂ ਕੀ ਚੀਜ਼ ਗੋਲਸਾਭ ਨੇ ਪੇਸ਼ ਕੀਤੀ ਤੁਹਾਡੇ ਔਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਫੇਸ ਲਈ ਔਰ ਨਾਲ ਹੀ ਅਸੀਂ ਇਹਦੇ ਚੱਕ ਅਸੀਂ ਦਿੱਤਾ ਹੈਅਰ ਵਾਸਤੇ ਹੈਅਰ ਸੈਟ ਪਾਊਡਰ ਉਹਦੇ ਨਾਲ ਸ਼ੈਂਪੂ ਮਤਲਬ ਉਹਨੂੰ ਪਾਊਡਰ ਨੂੰ ਖੋਲਣਾ ਸ਼ੈਂਪੂ 'ਚ ਮਿਕਸ ਕਰਕੇ ਦੁਬਾਰਾ ਸ਼ੈਂਪੂ ਵਾਲੀ ਬੋਤਲ 'ਚ ਪਾ ਕੇ ਰੱਖ ਲੈਣਾ ਉਹਦੇ ਨਾਲ ਵਾਲ ਵਾਸ਼ ਕਰਨੇ ਆ ਜੀ ਔਰ ਦੂਜੀ ਜਿਹੜਾ ਤੇਲ ਦਿੱਤਾ ਸੀ ਆਦੀਨਾਥ ਤੇਲ ਹੂੰ ਅਦੀਨਾ ਤੇਲ ਉਹਦੇ ਵਿੱਚ ਜਿਹੜੀਆਂ ਬੂਟੀਆਂ ਤੈਰਦੀਆਂ ਨੇ ਜੀ ਕਸਟਮਾਈਜ਼ ਆਇਲਾ ਹਮ ਉਹ ਕਸਟਮਾਈਜ਼ ਮਤਲਬ ਜਿਵੇਂ ਕਸਟਮਰ ਦੀ ਡਿਮਾਂਡ ਆਉਂਦੀ ਆ ਉਵੇਂ ਉਹ ਬਣਦਾ ਉਹ ਆਇਲ ਦਿੱਤਾ ਜੀ ਉਹਨੂੰ ਸਿਰਚ ਲਾਣਾ ਫਿਰ ਮਿੱਠੀ ਕਲੌਂਜੀ ਦਾ ਤੇਲ ਦਿੱਤਾ ਉਹ ਮਤਲਬ ਬੰਦਾ ਕਹਿੰਦਾ ਜੀ ਗੁਰਸੱਭ ਇੱਕ ਗੱਲ ਜ਼ਰੂਰ ਹੈ ਵੀ ਤੁਸੀਂ ਕੰਮ ਤਾਂ ਖਾਸੇ ਕਰਾ ਦਿੰਦੇ ਹੋ ਪਰ ਗੱਲਬਾਤ ਬਣ ਜਾਂਦੀ ਆ ਔਰ ਉਹ ਉਹ ਜਿਹੜਾ ਤੇਲ ਆ ਔਰ ਸ਼ੈਂਪੂ ਆ ਉਹ ਉਦੋਂ ਵੀ ਜ਼ਿਆਦਾ ਕੰਮ ਕਰੇ ਬਿਊਟੀ ਵਾਸਤੇ ਜੀ ਸਭ ਤੋਂ ਵਧੀਆ ਚੀਜ਼ ਜੀ ਬਿਲਕੁਲ ਗੋਇਲ ਸਾਹਿਬ ਤੁਹਾਡੇ ਵੱਲੋਂ ਜਿੰਨੇ ਵੀ ਨਾਇਆਬ ਤੋਹਫੇ ਦਿੱਤੇ ਜਾਂਦੇ ਨੇ ਉਹ ਵੈਦਬਾਨ ਦੀ ਜਿਹੜੀ ਵੈਬਸਾਈਟ ਆ ਉਹਦੇ ਉੱਤੇ ਸਾਰੇ ਉਪਲਬਧ ਨੇ ਤੇ ਇੱਕ ਪਹਿਚਾਣ ਜ਼ਰੂਰ ਰੱਖਣੀ ਹੈ ਕਿ ਗੋਇਲ ਸਾਹਿਬ ਦੀ ਹੁਣ ਇਹਨਾਂ ਪ੍ਰੋਡਕਟਸ ਦੇ ਉੱਤੇ ਫੋਟੋ ਜ਼ਰੂਰ ਲੱਗੀ ਹੈ ਕਿ ਗੋਲ ਦਾਇਰੇ ਦੇ ਵਿੱਚ ਫੋਟੋ ਲੱਗੀ ਹੋਈ ਹੈ ਤਾਂ ਉਹੀ ਅਸਲੀ ਹੈ ਜਿਹੜਾ ਗੋਇਲ ਸਾਹਿਬ ਵੱਲੋਂ ਨਿਰਮਿਤ ਹੈ ਸਾਰਾ ਕੁਝ ਉਹਨਾਂ ਵੱਲੋਂ ਤਿਆਰ ਕਰਵਾਇਆ ਗਿਆ ਤਿਆਰ ਕੀਤਾ ਗਿਆ ਗੋਇਲ ਸਾਹਿਬ ਤੁਸੀਂ ਇਸ ਐਪੀਸੋਡ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ ਜੀ ਤੁਹਾਡਾ ਵੀ ਧੰਨਵਾਦ ਧੰਨਵਾਦੀ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਚਰਚਾ ਕਰਾਂਗੇ ਆਗਿਆ ਦਿਓ ਧੰਨਵਾਦ